ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਭੈਣ ਭਰਾਵੋ, ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਨੂੰ ਇਸ ਵਕਤ ਲੋੜ ਆ ਵੱਧ ਤੋਂ ਵੱਧ ਪੰਜਾਬ ਵਿੱਚ ਹਰਿਆਲੀ ਲਾਉਣ ਦੀ, ਬੂਟੇ ਪੌਦੇ ਲਾਉਣ ਦੀ। ਤੇ ਸਿਰਫ ਉਹਨਾਂ ਨੂੰ ਲਾ ਕੇ ਭੁੱਲ ਜਾਣ ਨਾਲ ਨਹੀਂ ਗੱਲ ਬਣਨੀ। ਉਹਨਾਂ ਨੂੰ ਪਾਣੀ ਪਾਓ, ਉਹਨਾਂ ਨੂੰ ਵਾਧੇ ਪਾਓ, ਜੋ ਵੀ ਉਹਨਾਂ ਦੀ ਜ਼ਰੂਰਤ ਖੁਰਾਕ ਉਹਨਾਂ ਨੂੰ ਦਿਓ। ਇਹ ਆਉਣ ਵਾਲੀ ਪੀੜ੍ਹੀ ਲਈ ਆਪਣੇ ਬਹੁਤ ਹੀ ਜ਼ਰੂਰੀ ਚੀਜ਼ ਆ ਜਿਹੜੀ ਆਪਾਂ ਕਹਿ ਰਹੇ ਹਾਂ ਕਰਨੀ ਆ। ਜੇ ਆਪਾਂ ਇਹ ਨਹੀਂ ਕਰਦੇ ਤੇ ਆਪਣੀ ਆਉਣ ਵਾਲੀ ਪੀੜ੍ਹੀ ਬਹੁਤ ਜ਼ਿਆਦਾ ਪਰੇਸ਼ਾਨੀਆਂ ਸਹੇਗੀ, ਕਿਉਂਕਿ ਕੋਈ ਵੀ ਦਰਖਤ ਬੂਟਾ ਆਪਾਂ ਲਾਉਂਦੇ, ਉਹਨੂੰ ਟਾਈਮ ਚਾਹੀਦਾ ਵੱਡਾ ਹੋਣ ਲਈ, ਕਿਸੇ ਲੈਵਲ 'ਤੇ ਪਹੁੰਚਣ ਲਈ। ਦੇਖੋ ਹੁਣ ਸਾਰੇ ਪਾਸੇ ਹਰਿਆਲੀ ਦਾ ਕੀ ਹਾਲ ਅੱਜ। ਜਿੰਨੇ ਵੀ ਰੋਡ ਬਣਦੇ ਪਏ ਆ, ਜਿੱਥੇ ਵੀ ਨਵੇਂ ਸੜਕਾਂ ਬਣਦੀਆਂ ਪਈਆਂ, ਉੱਥੋਂ ਸਾਰੀ ਹਰਿਆਲੀ ਨੂੰ ਖਤਮ ਕੀਤਾ ਜਾ ਰਿਹਾ ਵਾ, ਦਰਖਤ ਵੱਢੇ ਜਾ ਰਹੇ। ਜਦ ਕਿ ਬਾਹਰਲਿਆਂ ਦੇਸ਼ਾਂ ਵਿੱਚ ਵੀਡੀਓ ਆਪਾਂ ਵੇਖਦੇ ਹਾਂ, ਉੱਥੇ ਦੀਆਂ ਸਰਕਾਰਾਂ ਨੇ ਵੱਡੀਆਂ ਵੱਡੀਆਂ ਮਸ਼ੀਨਾਂ ਲਾਈਆਂ ਹੋਈਆਂ, ਜਿਹੜੀਆਂ ਕਿ ਦਰਖਤ ਨੂੰ ਬਣੇ ਬਣਾਏ ਨੂੰ ਚੱਕ ਕੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਰੱਖ ਦਿੰਦੀਆਂ ਵਾ। ਤੇ ਆਪਣੇ ਵੀ ਇੱਥੇ ਚਾਹੀਦਾ ਸਰਕਾਰਾਂ ਨੂੰ ਇਹ ਮਸ਼ੀਨਾਂ ਦਾ ਪ੍ਰਬੰਧ ਕਰਨ, ਜਿੱਥੇ ਵੀ ਕੋਈ ਰੋਡ ਬਣਦੇ ਆ, ਉੱਥੋਂ ਦਰਖਤ ਵੱਢਣ ਨਾਲੋਂ ਉਹਨੂੰ ਉੱਥੋਂ ਚੱਕ ਕੇ ਮਸ਼ੀਨਾਂ ਦੇ ਆਸਰੇ ਦੂਸਰੀ ਥਾਂ 'ਤੇ ਜਾ ਕੇ ਵੀ ਰੱਖਿਆ ਜਾ ਸਕਦਾ ਹੈ, ਜਿਹਦੇ ਨਾਲ ਪੰਜਾਬ ਵਿੱਚ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਦਰਖਤ ਵੱਢ ਰਹੇ ਨੇ ਉਸ ਚੀਜ਼ 'ਤੇ ਰੋਕ ਲੱਗਦੀ ਹੈ। ਨਾਲੇ ਜਿਹੜਾ ਇਸ ਵਕਤ ਵਾਤਾਵਰਨ ਖਤਰਨਾਕ ਬਣਦਾ ਜਾ ਰਿਹਾ ਵਾ। ਇਸ ਵਾਰ ਆਪਾਂ ਦੇਖਿਆ ਵੀ ਕਿੰਨੀ ਜ਼ਿਆਦਾ ਗਰਮੀ ਨੇ ਪਰੇਸ਼ਾਨ ਕੀਤਾ ਏ। ਚਲੋ ਮੌਸਮ ਮਾਨਸੂਨ ਆ ਗਿਆ, ਥੋੜ੍ਹਾ ਉਹਦੇ ਨਾਲ ਰਾਹਤ ਮਿਲੀ ਲੋਕਾਂ ਨੂੰ। ਤੇ ਜੇ ਇਸੇ ਤਰ੍ਹਾਂ ਆਪਾਂ ਲਾਪਰਵਾਹੀਆਂ ਕਰਦੇ ਰਹੇ ਤਾਂ ਆਪਾਂ ਸਾਰੇ ਹੀ ਨੁਕਸਾਨ ਝੱਲਾਂਗੇ। ਆਉਣ ਵਾਲੇ ਸਾਲ ਜਿਹੜੇ ਇਹਦੋਂ ਵੀ ਜ਼ਿਆਦਾ ਖਤਰਨਾਕ ਹੋਣਗੇ ਤੇ ਜ਼ਿਆਦਾ ਗਰਮੀ ਹੋਏਗੀ। ਇਕੱਲੀਆਂ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ, ਸਾਨੂੰ ਵੀ ਉਹਨਾਂ ਦੇ ਨਾਲ ਸਾਥ ਦੇਣਾ ਪਏਗਾ। ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਜਿੰਨਾ ਹੀ ਵੱਧ ਤੋਂ ਵੱਧ ਹਰੇ ਬੂਟੇ, ਹਰਿਆਲੀਆਂ, ਦਰਖਤ, ਕੋਈ ਵੀ ਚੀਜ਼ ਤੁਹਾਨੂੰ ਜਿਹੜੀ ਚੰਗੀ ਲੱਗਦੀ, ਘਰੇ ਵੀ, ਬਾਹਰ ਵੀ, ਰੋਡ 'ਤੇ ਵੀ, ਸ਼ਹਿਰਾਂ ਦੇ ਵਿੱਚ ਵੀ ਜਿੱਥੇ ਥਾਂ ਪਏ ਨੇ, ਭਲਾ ਉਹ ਸਰਕਾਰੀ ਨੇ ਭਲਾ ਪ੍ਰਾਈਵੇਟ ਆ, ਜਿੰਨੀਆਂ ਵੀ ਸੰਸਥਾਵਾਂ ਨੇ ਸਾਰੀਆਂ ਮਿਲ ਕੇ ਵੱਧ ਤੋਂ ਵੱਧ ਬੂਟੇ ਲਾਉਣ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਅਗਲੇ ਸਾਲ ਦੀ ਜਿਹੜੀ ਗਰਮੀ ਆ ਜਾਂ ਮੌਨਸੂਨ ਆ, ਵਾਤਾਵਰਨ, ਉਹਨੂੰ ਕੁਝ ਹੱਦ ਤੀਕਰ ਅਸੀਂ ਅਨੁਕੂਲ ਕਰ ਸਕੀਏ ਆਪਣੇ ਰਹਿਣ ਦੇ। ਕਿਤੇ ਇਹ ਨਾ ਹੋਵੇ ਵੀ ਅਸੀਂ ਆਪਣੀਆਂ ਲਾਪਰਵਾਹੀਆਂ, ਆਪਣੀਆਂ ਜ਼ਿੰਮੇਵਾਰੀਆਂ 'ਚ ਭੱਜੇ ਫਿਰਦੇ ਹਾਂ ਤੇ ਕੱਲ੍ਹ ਨੂੰ ਘਰੋਂ ਬਾਹਰ ਨਿਕਲਣ ਜੋਗੇ ਨਾ ਰਹੀਏ, ਵੀ ਗਰਮੀ ਇਸ ਹੱਦ ਤੀਕਰ ਪਹੁੰਚ ਜਾਵੇ ਵੀ ਸਾਨੂੰ ਬਾਹਰ ਨਿਕਲਣਾ ਵੀ ਔਖਾ ਹੋ ਜਾਵੇ, ਤੇ ਫਿਰ ਉਸ ਟਾਈਮ ਬੈਠ ਕੇ ਸੋਚਾਂਗੇ ਜਦੋਂ ਸਿਰੋਂ ਪਾਣੀ ਟੱਪ ਜੇਗਾ। ਇਹਦੇ ਨਾਲੋਂ ਚੰਗਾ ਆਪਾਂ ਪਹਿਲਾਂ ਹੀ ਇਸ ਚੀਜ਼ ਨੂੰ ਸਮਝੀਏ ਤੇ ਆਪਣੀ ਸਾਰੀ ਜ਼ਿੰਮੇਵਾਰੀ ਨਾਲ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।